ਅਕਾਲ ਜੀ, ਅਸਲਾਮ ਅਲੈਕੁਮ। ਉਮੀਦ ਕਰਨੇ ਆਂ ਤੁਸੀਂ ਬਿਲਕੁਲ ਵਧੀਆ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਅਸੀਂ ਅੱਜ ਗੱਲ ਕਰਾਂਗੇ ਨਨਕਾਣਾ ਸਾਹਿਬ ਦੀ। ਨਨਕਾਣਾ ਸਾਹਿਬ ਦੀ ਲੁੱਕ ਪੂਰੀ ਦੀ ਪੂਰੀ ਬਦਲ ਕੀਤੀ ਹੈ, ਪੂਰਾ ਬਦਲ ਗਿਆ ਨਨਕਾਣਾ ਸਾਹਿਬ। ਤੇ ਇਹ ਇੱਥੇ ਨਨਕਾਣਾ ਸਾਹਿਬ ਦੀ ਲੁੱਕ ਕਿਹੋ ਜਿਹੀ ਹੈ, ਇੱਥੇ ਹੈਵੀ ਪ੍ਰੋਟੋਕੋਲ ਜਿਹੜਾ ਉਹ ਦਿੱਤਾ ਜਾਂਦਾ ਪਿਆ ਹੈ ਜਿਹੜੇ sikh yatri ਇੰਡੀਆ ਤੋਂ ਪਾਕਿਸਤਾਨ ਆਉਂਦੇ ਪਏ ਨੇ। ਹਜੇ ਤੁਹਾਡੇ ਨਾਲ ਇਹ ਵੀਡੀਓ ਇੱਕ ਸ਼ੇਅਰ ਕਰਾਂਗੇ, ਇਹਦੇ ਵਿੱਚ ਤੁਸੀਂ ਨਨਕਾਣਾ ਸਾਹਿਬ ਵੇਖ ਸਕੋਗੇ, ਗੁਰਦੁਆਰਾ ਸਾਹਿਬ ਵੇਖ ਸਕੋਗੇ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ। Let's go.
Discover Pakistan ਆਪ ਜੀ ਦੇ ਲਈ ਸਤਿ ਸ੍ਰੀ ਅਕਾਲ ਪਾਕਿਸਤਾਨ ਦੇ ਨਾਂ ਦੇ ਨਾਲ ਇੱਕ ਪ੍ਰੋਗਰਾਮ ਲੈ ਕੇ ਆ ਰਿਹਾ ਹੈ ਔਰ ਇਹ ਪ੍ਰੋਗਰਾਮ ਦੀ ਸ਼ੁਰੂਆਤ ਮੇਰੇ ਵਾਸਤੇ ਵੱਡੀ ਗੱਲ ਹੈ ਕਿ ਇਸ ਜਨਮ ਦਿਹਾੜੇ ਤੋਂ ਆਪਾਂ ਸ਼ੁਰੂ ਕਰ ਰਹੇ ਹਾਂ।
यहाँ पर रहना, खाना, पीना, अभी तक जो भी अरेंजमेंट है, सब कुछ बहुत ही उम्दा है, बहुत ही बढ़िया है, बहुत ही रिलैक्स्ड है, बहुत इजी है और मज़ा आ रहा है।
ਫੁੱਲੀ ਡੈਕੋਰ ਹੋ ਗਿਆ, ਫੁੱਲੀ ਡੈਕੋਰ।
ਚੜ੍ਹਦੇ ਪੰਜਾਬ ਤੋਂ ਲਹਿੰਦੇ ਪੰਜਾਬ ਨੂੰ, ਸਾਰੇ ਪਾਕਿਸਤਾਨ ਤੋਂ, ਦੁਨੀਆ ਭਰ ਦੀ ਸੰਗਤ ਨੂੰ, ਸਾਰਿਆਂ ਨੂੰ ਜੀ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਹੋ ਗਿਆ।
ਬਹੁਤ ਖੁਸ਼ੀ ਹੋਈ ਹੈ ਇੱਥੇ ਲੋਕਾਂ ਨੂੰ ਦੇਖ ਕੇ। ਲੋਕਾਂ ਦਾ ਇੰਨਾ ਪਿਆਰ ਹੈ ਗੁਰੂ ਨਾਨਕ ਦੇਵ ਜੀ ਪ੍ਰਤੀ ਵੀ ਅਸੀਂ ਬਾਗੋ ਬਾਗ ਹੋ ਗਏ।
Yeah, baby.
ਇਸ ਵੇਲੇ ਜੀ ਮੇਰੇ ਨਾਲ ਮੌਜੂਦ ਨੇ ਕੁਝ ਐਸੇ sikh ਯਾਤਰੀ ਜੋ ਚੜ੍ਹਦੇ ਪੰਜਾਬ ਤੋਂ ਆਏ ਨੇ। ਸੋ ਆਓ ਇਹਨਾਂ ਕੋਲ ਪੁੱਛਦੇ ਹਾਂ ਕਿ ਇਹਨਾਂ ਦੀਆਂ ਭਾਵਨਾਵਾਂ ਕੀ ਹਨ, ਇਹਨਾਂ ਦਾ ਪਾਕਿਸਤਾਨ ਦੇ ਨਾਲ ਰਿਸ਼ਤਾ ਕੀ ਹੈ ਔਰ ਇਹਨਾਂ ਦੇ ਜਜ਼ਬਾਤ ਕੀ ਹਨ। ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੀਰ ਜੀ, ਤੁਹਾਡਾ ਕੀ ਨਾਮ ਹੈ ਜੀ?
ਮੈਂ ਹਰਪਾਲ ਸਿੰਘ ਖਾਰਾ, ਐਡਵੋਕੇਟ, ਡਿਸਟ੍ਰਿਕਟ ਕੋਰਟ ਬਠਿੰਡਾ, ਚੜ੍ਹਦਾ ਪੰਜਾਬ।
ਅੱਛਾ, تے ਤੁਸੀਂ ਪਹਿਲੀ ਵਾਰੀ ਪਾਕਿਸਤਾਨ ਆਏ ਹੋ?
ਨਹੀਂ, ਮੈਂ ਪਹਿਲਾਂ 2019 ਚ ਆਇਆ ਸੀ। ਅੱਛਾ। 2020 ਚ ਕਰਤਾਰਪੁਰ ਸਾਹਿਬ, ਹੁਣ ਦੁਬਾਰਾ ਫੇਰ ਇੱਥੇ ਆਇਆ। ਸਾਰੇ ਜਿਹੜਾ ਸਾਡਾ ਪਿਛੋਕੜ ਸੀ, ਸਾਡੇ ਸਾਰੇ ਤਕਰੀਬਨ ਡਿਸਟ੍ਰਿਕਟ ਲਾਹੌਰ ਨੂੰ ਹੀ ਅਸੀਂ ਬਿਲੋਂਗ ਕਰਦੇ ਹਾਂ, ਇਸੇ ਨਾਲ ਸਾਡਾ ਸੰਬੰਧ ਆਇਆ। ਸੋ ਮੈਂ ਤਾਂ ਜਦੋਂ ਵੀ ਇੱਧਰ ਅਸੀਂ ਨਾਂ ਲੈਂਦੇ ਹਾਂ, ਸਾਨੂੰ ਤਾਂ ਕੋਈ ਓਪਰਾਪਣ ਕਿਤੇ ਲੱਗਿਆ ਹੀ ਨਹੀਂ। ਸਾਨੂੰ ਤਾਂ ਇਹ ਲੱਗਦਾ ਕਿ ਅਸੀਂ ਤਾਂ ਆਪਦੇ ਘਰ ਚੱਲੇ।
ਸਰ, ਤੁਹਾਡਾ ਬਹੁਤ ਬਹੁਤ ਮਹਾਰਾਜ, ਤੁਹਾਡਾ ਸ਼ੁਕਰੀਆ ਵੀਰ ਜੀ। ਲਓ ਜੀ, ਸਾਡੇ ਪ੍ਰੋਗਰਾਮ ਦਾ ਮੇਨ ਪਰਪਸ ਵੀ ਇਹੀ ਹੈ ਕਿ ਸਤਿ ਸ੍ਰੀ ਅਕਾਲ ਪਾਕਿਸਤਾਨ ਦਾ ਜਿਹੜਾ ਪ੍ਰੋਗਰਾਮ ਹੈ, ਜਿਹੜਾ ਪਲੇਟਫਾਰਮ ਹੈ, ਕਿ ਜਿਹੜੇ ਲਹਿੰਦੇ ਔਰ ਚੜ੍ਹਦੇ ਪੰਜਾਬ ਦੇ ਵਿੱਚ ਜਿਹੜੀ ਆਮ ਜਨਤਾ ਹੈ, ਉਹਦੀ ਰਾਏ ਥੋੜ੍ਹੀ ਜਿਹੀ ਮੁਖ਼ਤਲਿਫ ਹੈ, ਉਹਨਾਂ ਦੀ ਸੋਚ ਥੋੜ੍ਹੀ ਜਿਹੀ ਮੁਖ਼ਤਲਿਫ ਹੈ। ਸਤਿ ਸ੍ਰੀ ਅਕਾਲ ਪਾਕਿਸਤਾਨ ਜਿਹੜਾ ਨਵਾਂ ਤੇ ਸੁਚੱਜਾ ਪ੍ਰੋਗਰਾਮ ਆ ਰਿਹਾ ਹੈ, ਉਹਦੇ ਦਾ ਮੇਨ ਮਕਸਦ ਇਹ ਹੈ ਕਿ ਆਪਾਂ ਉਹ ਗੱਲ ਕਰੀਏ ਕਿ ਜਿਹੜੀ ਮੁਖ਼ਤਲਿਫ ਧਰਮਾਂ ਦੇ ਵਿਚਕਾਰ ਇੱਕ ਪਿਆਰ ਹੈ, ਇੱਕ ਮੁਹੱਬਤ ਹੈ, ਔਰ ਸਿੱਖ ਧਰਮ ਦੇ ਬਾਰੇ ਉਹ ਥਾਵਾਂ ਵਿਖਾਈਏ, ਉਹ ਜਗ੍ਹਾਵਾਂ ਦਾ ਇਤਿਹਾਸ ਦੱਸੀਏ ਜੋ ਕਿ ਉਹਨਾਂ ਦਾ ਅਹਿਮ ਤੇ ਮੁਕੱਦਸ ਤੇ ਤਕੱਦਸ ਇਤਿਹਾਸ ਹੈ। ਸੋ ਇਸੇ ਤਰ੍ਹਾਂ ਹੋਰ ਜਿਹੜੇ ਲੋਕ ਇੱਥੇ ਆਏ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਦੀਆਂ ਭਾਵਨਾਵਾਂ ਕੀ ਨੇ, ਉਹ ਕਿਹੜੀਆਂ ਆਸਾਂ ਲੈ ਕੇ ਆਏ ਨੇ, ਕਿਹੜੀਆਂ ਉਮੀਦਾਂ ਨੇ ਔਰ ਇੰਤਜ਼ਾਮਾਤ ਤੋਂ ਕਿੰਨੇ ਕੁ ਖੁਸ਼ ਨੇ। ਸੋ ਆਓ ਚੱਲਦੇ ਹਾਂ। ਇਸ ਵੇਲੇ ਮੇਰੇ ਨਾਲ ਇੱਕ ਹੋਰ ਸਿੱਖ ਯਾਤਰੀ ਜੋ ਚੜ੍ਹਦੇ ਪੰਜਾਬ ਤੋਂ ਆਏ ਨੇ, ਆਓ ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਨਾਂ ਕੀ ਹੈ ਜੀ ਤੁਹਾਡਾ?
ਹਰਪਾਲ ਸਿੰਘ ਜੀ।
ਹਰਪਾਲ ਸਿੰਘ, ਤੁਸੀਂ ਇੰਡੀਆ ਚੋਂ ਕਿਹੜੀ ਜਗ੍ਹਾ ਤੋਂ ਆਏ ਹੋਏ ਹੋ?
ਹਰਿਆਣਾ ਚੋਂ ਆਏ ਹਾਂ ਜੀ, ਤਹਿਸੀਲ ਰਤੀਆ, ਡਿਸਟ੍ਰਿਕਟ ਫਤਿਹਾਬਾਦ।
ਤੁਹਾਡਾ ਪਾਕਿਸਤਾਨ ਦੇ ਵਿੱਚ ਕਿਹੜਾ ਇਲਾਕਾ ਸੀ, ਤੁਸੀਂ ਮੈਨੂੰ ਦੱਸ ਰਹੇ ਸੀ?
ਇਲਾਕਾ ਜੀ ਬਹਾਵਲਪੁਰ ਰਿਆਸਤ, ਤਹਿਸੀਲ ਮਿਰਚਨਾਬਾਦ, ਪਿੰਡ ਸੀ ਜੀ ਸਾਡਾ ਹੇਣੂ ਵਾਲਾ।
ਤੇ ਤੁਸੀਂ ਕੀ ਭਾਵਨਾਵਾਂ ਤੁਹਾਡੀਆਂ ਕੀ ਨੇ? ਨਨਕਾਣਾ ਸਾਹਿਬ ਪਹਿਲੀ ਵਾਰੀ ਆਏ ਹੋ ਤੁਸੀਂ?
ਪਹਿਲੀ ਵਾਰੀ ਆਇਆ ਜੀ ਨਨਕਾਣਾ ਸਾਹਿਬ। ਸਾਡੇ ਬਜ਼ੁਰਗ ਨੇ, ਉਹਨਾਂ ਨੇ ਕਾਫੀ ਉਮਰ ਇੱਥੇ ਮਤਲਬ ਬਿਤਾਈ। ਉਹਨਾਂ ਤੋਂ ਬਾਅਦ ਉਹਨਾਂ ਦੀ ਡੈਥ ਹੋ ਗਈ, ਉਹ ਆ ਨਹੀਂ ਸਕੇ ਇੱਧਰ। ਫਿਰ ਅਸੀਂ ਮਤਲਬ ਸੋਚਿਆ ਵੀ ਅਸੀਂ ਇੱਕ ਵਾਰੀ ਜਗ੍ਹਾ ਦੇਖ ਕੇ ਆਈਏ ਜਿੱਥੇ ਬਜ਼ੁਰਗਾਂ ਨੇ ਸਾਰੀ ਉਮਰ ਬਿਤਾਈ ਆਪਦੀ। ਉਹ ਇਸ ਕਰਕੇ ਸਾਡੀ ਸ਼ਰਧਾ ਬੜੇ ਚਿਰ ਦੀ ਸੀ ਜੀ, ਉਹ ਫਿਰ ਸਾਨੂੰ ਪਰਮਿਸ਼ਨ ਹੀ ਹੁਣ ਮਿਲੀ। ਫਿਰ
ਤੁਸੀਂ ਪਹਿਲੀ ਵਾਰੀ ਪਾਕਿਸਤਾਨ ਆਏ ਹੋ, ਤੁਹਾਡੀਆਂ ਭਾਵਨਾਵਾਂ ਕੀ ਨੇ, ਜਜ਼ਬਾਤ ਕੀ ਨੇ, ਜਦੋਂ ਤੁਸੀਂ ਪਹਿਲੀ ਵਾਰੀ ਲਾਈਵ ਨਨਕਾਣਾ ਸਾਹਿਬ ਤੱਕਿਆ?
ਸਾਨੂੰ ਜੀ ਬੜੀ ਇਸ ਚੀਜ਼ ਦੀ ਖੁਸ਼ੀ ਹੈ, ਸਾਨੂੰ ਇਹ ਪਤਾ ਨਹੀਂ ਲੱਗ ਰਿਹਾ ਵੀ ਅਸੀਂ ਆਪਦੇ ਘਰ 'ਚ ਫਿਰਦੇ ਹਾਂ ਕਿ ਪਾਕਿਸਤਾਨ ਆਏ ਹੋਏ।
ਚਲੋ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਸੋ ਆਓ ਚੱਲਦੇ ਹਾਂ, ਇਸ ਤਰ੍ਹਾਂ ਦੇ ਹੋਰ ਲੋਕਾਂ ਨਾਲ ਗੱਲ ਕਰਦੇ ਹਾਂ ਕਿ ਉਹ ਕੀ ਉਹਨਾਂ ਦੀ ਖੁਸ਼ੀ ਦਾ ਕੀ ਮੁਕਾਮ ਹੈ ਅੱਜ ਔਰ ਉਹ ਕੀ ਮਹਿਸੂਸ ਕਰ ਰਹੇ।
ਇਸ ویلے جی شام دا سماں ہو چکیا ہے اور گرو گھر دے اپر تسی ویکھ رہے ہو کہ برقی قمقمیاں نال ایتھے دا اک خوبصورت منظر جیہڑا ہے لوکاں نوں ویکھن نوں مل رہیا ہے۔ سو آؤ، اس ویلے شام دا سماں ہے، ਗੁਰੂ ਘਰ ਦੇ ਅੰਦਰ ਸੰਗਤ ਜੁੜ ਚੁੱਕੀ ਹੈ، ਸੰਧਿਆ ਦਾ ਦੀਵਾਨ ਸਜ ਚੁੱਕਿਆ ਹੈ، ਰਹਿਰਾਸ ਸਾਹਿਬ ਜੀ ਦਾ ਪਾਠ ਹੋਣ ਵਾਲਾ ਹੈ۔ ਸੋ ਆਓ, ਹੱਥ ਪੈਰ ਧੋ ਕੇ ਗੁਰੂ ਘਰ ਸਾਹਿਬ ਦੇ ਅੰਦਰ ਜਾਂਦੇ ਹਾਂ, ਮੱਥਾ ਟੇਕਦੇ ਹਾਂ, ਨਾਲੇ ਸੰਗਤ ਦੇ ਦਰਸ਼ਨ ਵੀ ਕਰਦੇ ਹਾਂ।
ਜੀ ਸਾਰੀ ਸੰਗਤ نوں، جیہڑی وی سنگت چڑھدے پنجاب توں، لہندے پنجاب نوں اور سارے پاکستان توں، دنیا بھر دی ਸੰਗਤ نوں، ساریاں نوں جی بہت بہت ودھائیاں۔ ਵਾਹਿਗੁਰੂ ਜੀ ਕਾ ਖਾਲਸਾ، ਵਾਹਿਗੁਰੂ ਜੀ ਕੀ ਫਤਿਹ۔ بڑی خوشی ہوئی جی، دھن دھن گرو نانک صاحب دا جنم ستھان ننکانہ صاحب تے آ کے سانوں بہت بہت خوشی ہوئی ہے۔ ਆਨੰਦ ਭਇਆ ਮੇਰੀ ਮਾਏ، ਸਤਿਗੁਰੂ ਮੈਂ ਪਾਇਆ۔ ساڈے روز ہرمندر ਸਾਹਿਬ، پنجے ਤਖਤਾਂ ਤੇ، ਸਾਰੇ ਇਤਿਹਾਸਕ ਗੁਰਦੁਆਰਿਆਂ 'ਚ ਅਰਦਾਸ ਹੁੰਦੀ ਏ ਕਿ ਸੱਚੇ ਪਾਤਸ਼ਾਹ, ਜਿਨ੍ਹਾਂ ਗੁਰਧਾਮਾਂ ਤੋਂ ਸਿੱਖ ਪੰਥ ਨੂੰ ਵਿਛੋੜਿਆ ਗਿਆ ਹੈ, ਤਿੰਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਆਪਣੇ ਖਾਲਸਾ ਜੀ ਨੂੰ ਬਖਸ਼ੋ। ਜਦੋਂ ਅਸੀਂ ਆ ਕੇ ਇੱਥੇ ਦਰਸ਼ਨ ਕੀਤੇ ਨੇ ਤੇ ਅਨੁਭਵ ਹੋਇਆ ਵੀ ਸਾਡੀ ਉਹ ਸਿੱਖਾਂ ਦੀ ਅਰਦਾਸ ਪੂਰੀ ਹੋਈ ਏ। ਤੇ ਸਾਡੀਆਂ ਦੋਨਾਂ ਸਰਕਾਰਾਂ نوں، ਇੱਧਰ PM ਸਾਹਿਬ ਨੂੰ، ਇਮਰਾਨ ਖਾਨ ਸਾਹਿਬ ਨੂੰ ਤੇ ਸਾਡੀ ਸਰਕਾਰ ਨੂੰ، ਜਿਨ੍ਹਾਂ ਨੇ ਲਾਂਘਾ ਖੋਲ੍ਹਣ ਵਿੱਚ ਸਹਿਯੋਗ ਕੀਤਾ ਹੈ, ਬਹੁਤ ਬਹੁਤ ਉਹਨਾਂ ਦਾ ਧੰਨਵਾਦ، ਸ਼ੁਕਰੀਆ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਦਿਨ ਜਿਹੜਾ ਸਾਡੇ ਵਾਸਤੇ, ਸਰਦਾਰਾਂ ਸਿੱਖਾਂ ਵਾਸਤੇ, ਤਕਰੀਬਨ ਸਾਰੀ ਜਿੰਨੀ ਵੀ ਕਾਇਨਾਤ ਹੈ, ਸਾਰਿਆਂ ਵਾਸਤੇ ਬਹੁਤ ਖੁਸ਼ੀਆਂ ਭਰਾ ਅੱਜ ਦਿਨ ਹੈ। ਸਾਨੂੰ ਵੀ ਬੜੀ ਖੁਸ਼ੀ ਹੋਈ ਹੈ ਇੱਥੇ ਆ ਕੇ ਅਸੀਂ ਗੁਰੂ ਦੇ ਚਰਨਾਂ ਵਿੱਚ ਨਤਮਸਤਕ ਹੋਏ ਹਾਂ। ਅਸੀਂ ਇੰਡੀਆ ਤੋਂ ਚੱਲ ਕੇ ਚੰਡੀਗੜ੍ਹ, ਮੋਹਾਲੀ ਤੋਂ ਦਰਬਾਰ ਸਾਹਿਬ ਹੁੰਦੇ ਹੋਏ ਵਾਹਗਾ ਬਾਰਡਰ ਰਾਹੀਂ ਅਸੀਂ ਇੱਥੇ ਨਨਕਾਣਾ ਸਾਹਿਬ ਪਹੁੰਚੇ ਹਾਂ। ਬਹੁਤ ਖੁਸ਼ੀ ਹੋਈ ਹੈ ਇੱਥੇ ਲੋਕਾਂ ਨੂੰ ਦੇਖ ਕੇ। ਲੋਕਾਂ ਦਾ ਇੰਨਾ ਪਿਆਰ ਹੈ ਗੁਰੂ ਨਾਨਕ ਦੇਵ ਜੀ ਪ੍ਰਤੀ ਵੀ ਅਸੀਂ ਬਾਗੋ ਬਾਗ ਹੋ ਗਏ। ਸਾਨੂੰ ਬੜੀ ਇੱਥੇ ਆ ਕੇ ਸਕੂਨ ਮਿਲਿਆ ਹੈ। ਅਸੀਂ ਇਹੀ ਅਰਦਾਸ ਕਰਦੇ ਹਾਂ ਵੀ ਹੇ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ, ਜਿੰਨੀ ਵੀ ਕਾਇਨਾਤ ਇੱਥੇ ਆਈ ਹੈ, ਪਾਕਿਸਤਾਨੀ ਆਏ ਹੈ, ਹੋਰ ਵਰਲਡ ਤੋਂ ਦੁਨੀਆ ਜਿੰਨੀ ਵੀ ਆਈ ਹੈ, ਉਸ ਤਰ੍ਹਾਂ ਹੀ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਤੇ ਤਰੱਕੀਆਂ ਬਖਸ਼ੇ ਇਹਨਾਂ ਨੂੰ, ਇਹਨਾਂ ਤੇ ਖੁਸ਼ੀਆਂ ਪ੍ਰਾਪਤ ਕਰੇ।
ਮੈਂ ਰਣਜੀਤ ਸਿੰਘ ਬਾਂਦਰ, ਜ਼ਿਲ੍ਹਾ ਮੋਗਾ, ਸਿੱਖ ਜਥੇਬੰਦੀਆਂ ਵੱਲੋਂ ਅਸੀਂ ਇੱਥੇ ਜਥੇ ਦੇ ਰੂਪ ਦੇ ਵਿੱਚ ਆਏ ਹਾਂ ਨਨਕਾਣਾ ਸਾਹਿਬ ਗੁਰਪੁਰਬ ਮਨਾਉਣ ਵਾਸਤੇ, ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ 1469 ਈਸਵੀ ਦੇ ਵਿੱਚ ਅਵਤਾਰ ਧਾਰਿਆ ਰਾਏ ਭੋਏ ਦੀ ਤਲਵੰਡੀ ਦੇ ਮਾਤਾ ਤ੍ਰਿਪਤਾ ਦੇ ਘਰ, ਪਿਤਾ ਕਾਲੂ, ਉਹਨਾਂ ਨੇ ਇੱਥੇ ਅਵਤਾਰ ਧਾਰ ਕੇ ਪੂਰੀ ਮਨੁੱਖਤਾ ਨੂੰ ਸੱਚਾ ਉਪਦੇਸ਼ ਦਿੱਤਾ। ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਸਿਧਾਂਤ ਇਸ ਧਰਤੀ ਦਿੱਤਾ। ਇੱਥੇ ਸਭ ਕੁਝ ਬਾਰਡਰ ਤੇ ਮੈਟ ਵਿਛੇ ਸੀ, ਕੁਰਸੀਆਂ ਲੱਗੀਆਂ ਸੀ, ਸਿਹਤ ਸਹੂਲਤ ਸੀ ਤੇ ਇੱਥੋਂ ਦੀ ਸਰਕਾਰ ਨੇ ਵੀ ਜਿਹੜਾ ਵਧੀਆ ਪ੍ਰਬੰਧ ਇਮਰਾਨ ਖਾਨ ਨੇ ਕੀਤੇ ਸੀ ਤੇ ਇੱਥੋਂ ਦੇ ਪ੍ਰਧਾਨ ਜੀ ਵੀ ਜੇਹੜੇ ਸੁਚੱਜੇ ਢੰਗ ਦੇ ਨਾਲ ਸਾਰਾ ਕੁਝ ਕਰ ਰਹੇ ਆ। ਤੁਸੀਂ ਸੰਗਤਾਂ ਵੇਖ ਲਓ, ਇੱਥੇ ਸਭ ਭਾਈਚਾਰਾ, ਭਾਵੇਂ ਉਹ ਹਿੰਦੂ ਹੋਵੇ, ਮੁਸਲਮਾਨ ਹੋਵੇ, ਭਾਵੇਂ ਈਸਾਈ ਹੋਵੇ, ਸਾਰੇ ਵਰਗਾਂ ਦੇ ਲੋਕ ਇੱਕੋ ਲੰਗਰ ਦੇ ਵਿੱਚ ਬੈਠ ਕੇ ਜਿਹੜਾ ਪ੍ਰਸ਼ਾਦਾ ਛਕ ਰਹੇ ਆ। ਇਹ ਸਾਡੇ ਗੁਰੂਆਂ ਦੇ ਸਿਧਾਂਤ ਹੈ।
ਜਸਵੀਰ ਕੌਰ, ਮੋਹਾਲੀ ਤੋਂ ਆਏ ਹਾਂ। ਸਾਨੂੰ ਬਹੁਤ ਖੁਸ਼ੀ ਹੈ ਬਾਬੇ ਨਾਨਕ ਦੀ। ਅਸੀਂ ਕਦੋਂ ਦੀ ਤਾਂਘ ਤੀ ਅਸੀਂ ਦਰਸ਼ਨ ਕਰੀਏ, ਜਾਈਏ। ਇਹ ਦਿਨ ਬੜੇ ਖੁਸ਼ੀਆਂ ਨਾਲ ਮਿਲਿਆ ਸਾਨੂੰ। ਤੇ ਜਿੰਨੀਆਂ ਵੀ ਔਕੜਾਂ ਆਈਆਂ, ਅਸੀਂ ਸਹੀਆਂ ਵੀ, ਅਸੀਂ ਜਾਣਾ ਜ਼ਰੂਰ ਹੈ। ਅਸੀਂ ਬਾਬੇ ਨਾਨਕ ਦੇ ਕੋਲ ਮੱਥਾ ਟੇਕ ਕੇ ਆਉਣਾ ਸੀ, ਮਸਤਕ ਹੋ ਕੇ ਆਉਣਾ। ਬਹੁਤ ਖੁਸ਼ੀ ਹੈ ਸਾਨੂੰ ਬਾਬੇ ਨਾਨਕ, ਬਹੁਤ ਪਿਆਰ ਕਰਦੇ ਆ। ਜਿਹੜੇ ਅਸੀਂ ਬਜ਼ੁਰਗ ਹੈ, ਭੱਜ ਕੇ ਆ ਕੇ ਪੁੱਛਦੇ ਆ, ਤੁਹਾਨੂੰ ਕੀ ਚਾਹੀਦਾ, ਕੰਬਲ ਚਾਹੀਦਾ, ਵਿਛਾਉਣਾ ਚਾਹੀਦਾ। ਬਹੁਤ ਆਦਰ ਕਰਿਆ ਸਾਡਾ, ਬਹੁਤ ਪਿਆਰ ਕਰਿਆ, ਬਹੁਤ ਚੰਗਾ ਲੱਗਿਆ ਸਾਨੂੰ ਇੱਥੇ ਆ ਕੇ।
ਮੈਂ ਬਲਵਿੰਦਰ ਸਿੰਘ ਜੀ, ਗੁਰਦਾਸਪੁਰ ਇੰਡੀਆ ਤੋਂ ਆਇਆ ਜੀ। ਨਨਕਾਣਾ ਸਾਹਿਬ ਦੇ ਦਰਸ਼ਨ ਕਰਨ ਆਏ ਸੀ। ਇੱਥੇ ਆ ਕੇ ਬਹੁਤ ਹੀ ਚੰਗਾ ਲੱਗਾ ਜੀ ਦਰਸ਼ਨ, ਔਰ ਲੋਕਾਂ ਦੀ ਸੰਗਤ ਦਾ ਇੱਥੇ ਜੋ ਸਹਿਯੋਗ, ਜੋ ਕੋਆਪਰੇਸ਼ਨ ਮਿਲਿਆ, ਬਹੁਤ ਹੀ ਮਨ ਨੂੰ ਚੰਗਾ ਲੱਗਾ ਜੀ। ਜਿਹੜੀ ਆਮ ਅਸੀਂ ਗੱਲਾਂ ਸੁਣਦੇ ਨਾ ਪਾਕਿਸਤਾਨ ਦੇ ਬਾਰੇ 'ਚ, ਉਹ ਤੇ ਜ਼ਮੀਨ ਅਸਮਾਨ ਦਾ ਫਰਕ ਹੈ ਜੀ। ਬਹੁਤ ਖੁਸ਼ੀ ਹੋਈ ਆ ਕੇ। ਖਾਸ ਕਰਕੇ ਹਰ ਇੱਕ ਜਿਹੜੇ ਤੁਹਾਡੇ ਐਡਮਿਨਿਸਟ੍ਰੇਸ਼ਨ ਦਾ ਕੰਮ ਜਾਂ ਸਿਕਿਉਰਿਟੀ ਵਾਲੇ ਨੇ, ਉਹਨਾਂ ਦੀ ਬੋਲੀ ਔਰ ਆਮ ਸਾਡੇ ਸੇਵਕਾਂ ਦੀ ਬਹੁਤ ਹੀ ਇੰਪ੍ਰੈਸਿਵ ਬੋਲੀ। ਹਾਂਜੀ, ਬਹੁਤ ਕਿਰਪਾ ਹੋਈ ਉਹਨਾਂ ਦੀ, ਬਹੁਤ ਚੰਗਾ ਮੰਗਲ, ਖੁਸ਼ੀ ਹੋਈ ਆ ਕੇ ਮਨ ਨੂੰ।
ਨਾਮ ਮੇਰਾ ਬੀਬੀ ਕਸ਼ਮੀਰ ਕੌਰ ਹੈ। ਬਟਾਲਾ ਤੋਂ, ਇੰਡੀਆ ਪੰਜਾਬ ਤੋਂ ਆਈ ਹਾਂ ਤੇ ਗੁਰੂ ਨਾਨਕ ਦੇਵ ਦੇ ਵਿਆਹ ਸਥਾਨ ਗੁਰਦੁਆਰਾ ਡੇਰਾ ਸਾਹਿਬ ਬਟਾਲਾ ਤੋਂ, ਜਿੱਥੇ ਕਿ ਸੇਵਾ ਹੁੰਦੀ, ਬਾਬੇ ਨਾਨਕ ਦਾ ਵਿਆਹ ਬਹੁਤ ਧੂਮ ਧਾਮ ਤੇ ਬੜੀ ਸ਼ਰਧਾ ਪ੍ਰੇਮ ਨਾਲ ਮਨਾਇਆ ਜਾਂਦਾ। ਉੱਥੋਂ ਦੀ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ, ਸੇਵਾ ਹੁੰਦੀ ਹੈ। ਤੇ ਹੋਰ ਜੋ ਆਪ ਇੱਥੋਂ ਦਾ ਅੱਛਾ ਬੜਾ ਪ੍ਰੋਗਰਾਮ ਲੱਗਾ, ਬੜਾ ਮਨ ਕਰਦਾ ਸੀ ਕਈ ਸਦੀਆਂ ਤੋਂ ਕਿ ਧੂੜ ਨਨਕਾਣੇ ਦੀ ਜੇ ਮਿਲੇ ਤੇ ਮਸਤਕ ਲਾਵਾਂ, ਤੇ ਗੁਰੂ ਨਾਨਕ ਸਾਹਿਬ ਨੇ ਕਿਰਪਾ ਕੀਤੀ, ਪਿਛਲੇ ਸਾਲ ਵੀ ਲੈ ਆਇਆ ਸੀ ਤੇ ਐਰਕਾ ਸਾਲ ਵੀ ਲੈ ਆਇਆ। ਤੇ ਇੱਥੋਂ ਦਾ ਬਹੁਤ ਅੱਛਾ ਲੱਗਾ ਕਿ ਇੱਥੋਂ ਦੇ ਲੋਕ ਜੋ ਸਰਦਾਰ ਨੇ ਬਹੁਤ ਅੱਛੇ, ਸਿੰਧੀ ਸਭ ਲੋਕ ਅੱਛਾ ਪਿਆਰ ਕਰ ਰਹੇ ਨੇ ਤੇ ਬਹੁਤ ਵਧੀਆ ਲੱਗ ਰਿਹਾ ਵਾ। ਤੇ ਮਨ ਕਰਦਾ ਵੀ ਹਰ ਸਾਲ ਹੀ ਮਾਲਕ ਲਿਆਵੇ ਤੇ ਆਈਏ। ਤੇ ਇੱਥੋਂ ਦਾ ਪ੍ਰਬੰਧ ਜਾਂ ਹਰ ਚੀਜ਼ ਦਾ ਬਹੁਤ ਵਧੀਆ, ਪ੍ਰਸ਼ਾਸਨ ਦਾ ਪ੍ਰਬੰਧ ਬਹੁਤ ਵਧੀਆ ਹੈ।
تے ہور بہت چنگا لگ رہیا وا۔
بہت خوشی ہوئی ہے دیکھ کے، ساڈی سیوا بہت کر رہے نیں لوکی۔ سارے پربندھ ودھیا نیں۔ جیہڑی ایتھوں the government اوہ سانوں پورے لے کے جا رہی ہے اوہدے نال، ستکار نال۔
سانوں بہت خوشی ہوئی آ، لانگھا کھلیا وا۔ چلو ساڈے جیویں بھین بھرا ساڈے جان گے، پاکستان جان گے، اوہ اوتھے دیکھن گے رونق میلہ ننکانہ صاحب دی دھرتی دا۔
بہت ہی اچھا کم کیتا اوہناں دے دوناں۔ ایہہ دونے کرکٹ پلیئر نیں، ایہناں دی سپرٹ اپنی پلیئر والی ہوندی اے، نہ کہ پولیٹیشن والی ہوندی اے۔ جیہڑا پلیئر ہوئے گا نا، اوہ ہارن جتن توں بعد وی ہگی پاؤندا آپس وچ ہی۔ جو ایہناں نے کم کیتا، اوہدا کوئی مقابلہ ہی نہیں۔ سکھاں دے واسطے جیہڑا رستہ کھولیا گیا نا جی، ایہہ دوناں مل کے بہت اچھا کم کیتا ہیگا۔ سکھاں دی بہت پرانی ڈیمانڈ سی، جیہڑی ایہہ عمران خان دے ٹائم تے پوری ہوئی۔ ہن سانوں ایتھے آ کے پتہ چلیا کہ اوہ کل توں شروع ہو گیا ہے اور من خوش ہویا ہے ساڈا۔
تے بڑا اچھا محسوس ہو رہیا، بہت ہی اچھا۔ اک واری آئے ساں تے دل کیتا سی دوبارہ آواں گے، تے دوبارہ وی واہگرو نے بھیج تا، بہت اچھا لگ رہیا۔
میرا نام ہمانی ہے، sikh ریلیجن سے بلانگ کرتے ہیں، سوات سے آئے ہیں اور یہاں پہ آئے ہیں، گرو نانک کا جنم دن ہے، اس پہ آئے ہیں ہم، اور باقی سب بھی آئے ہیں، بہت انجوائے کر رہے ہیں، کافی مزہ آ رہا ہے ہمیں۔
میرا نام آشمین منجال ہے، میں نیو دہلی سے آئی ہوں، انڈیا سے، and I have come for the first time here in Pakistan. By profession, I'm a cosmetologist. I'm working in India. ہم ابھی آج ہی پہنچے ہیں، آج ارلی مارننگ صبح 3 بجے یہاں پہنچے ہیں، اور ایون راستے میں بھی، like, the whole process of immigration, the whole process of being reaching here at Nankana Sahib ji, اور یہاں پہ رہنا، کھانا پینا، ابھی تک جو بھی ارینجمنٹ ہے، سب کچھ بہت ہی عمدہ ہے، بہت ہی بڑھیا ہے، بہت ہی ریلیکسڈ ہے، بہت ایزی ہے اور مزہ آ رہا ہے۔ سی، ایموشنلی آپ کسی بھی ہولی پلیس پہ جاتے ہیں تو اسپرچولی جو ہوتا ہے، spiritually you get evolve. اب یہاں پر بیٹھ کر جب ہم لوگ نام جپ کرتے ہیں، امرت دھاری یا نت نیم کرتے ہیں، تو ایک اورا ہی الگ ہوتا ہے، فریکوینسی الگ ہوتی ہے۔ ساتھ ساتھ میں لوگوں پہ بھی بہت ڈیپینڈ کرتا ہے۔ یہاں پہ جو نیٹیوز ہیں، جو یہاں کے رہنے والے ہیں، ان کا بھی اورا بہت پازیٹیو ہے۔ They are very much friendly, very cooperative. تو اوور آل جو ہمارا ایکسپیرینس ہے، it's all evolved and obviously it's upgraded. See, tourism is the backbone of any country.
جی، ایہہ ویڈیو تساں ویکھی اے، ایتھے جی گردوارہ دے وچ جیہڑے پربند نیں، ایتھے جس طرح گردوارہ صاحب نوں سجایا گیا اے، ایتھے پوریاں تیاریاں جیہڑیاں نیں اوہ ہو گئیاں نیں۔ ایتھے لائک جیہڑے سکھ یاتری نیں اوہناں نوں کس طرح پروٹوکول دتا جاندا پیا، نال اوہناں نے پاکستان دے وچ آ کے کی کہیا اے، پاکستان چ آ کے اوہناں نوں کنج دا فیل ہوندا پیا اے کہ ایہناں نے کہیا کہ سانوں ایتھے کوئی کسے قسم the issue نہیں اے، سانوں بہت ودھیا ایتھے ٹریٹ کیتا ਜਾਂਦਾ ਪਿਆ، ਪਾਕਿਸਤਾਨੀ ਸਾਡੇ ਨਾਲ ਬਹੁਤ ਪਿਆਰ ਕਰਦੇ ਨੇ، ਸਾਨੂੰ ਬਹੁਤ ਪਿਆਰ ਲੱਭਦਾ اے۔
تے ایتھے نو ڈاؤٹ ایتھے پاکستانی جیہڑے نیں بہت مان سمان دیندے نیں سکھاں نوں۔ تے میں تہانوں اک گل دسنی آں جی کہ پاਕਿਸਤਾਨ ਦੇ وچ جدوں کوئی سکھ سردار آندا اے نا، تے اوہنوں ویکھ کے انج ٹریٹ کیتا جاندا اے کہ جیویں یار کوئی ایہہ عام بندہ نہیں اے، ٹھیک اے، ایہہ کوئی نا سلیبرٹی اے، ٹھیک اے۔ تسی اک واری پاਕਿਸਤਾਨ آؤ گے نا، تسی ٹربن شربن پائی ہوئے گی تے ایتھے جنے وی پاਕਿਸਤਾਨੀ تہانوں ویکھن گے ਟਰਬਨ ਦੇ ਵਿੱਚ, اوہ ایہی سمجھن گے کوئی ਸੈਲੀਬ੍ਰਿਟੀ اے۔ تے تہانوں ਟਰੀਟ ای انج کرن گے کہ تہاڈے ਨਾਲ ਸੈਲਫੀਜ਼ لین گے، تہاڈے ਨਾਲ ਗੱਲਾਂ ਕਰਨਗੇ، ਅੱਗੇ ਅੱਗੇ ہون گے تے تہانوں جیہڑی ਰਿਸਪੈਕਟ اے تہانوں بہت زیادہ دین گے۔ ਸੀਰੀਅਸਲੀ, ایہہ تہانوں میں گل سچی دسنی پئی آں۔ تسی اجے تک پاਕਿਸਤਾਨ ਦਾ ਵਿਜ਼ਿਟ نہیں کیتا، ਨਨਕਾਣਾ ਸਾਹਿਬ ਦਾ ਵਿਜ਼ਿਟ ਨਹੀਂ ਕੀਤਾ، ਲਾਹੌਰ 'ਚ ਆਓ، ایتھے ਆਓ تے اسی تہانوں welcome کہنے آں۔ تے فیر تسی دسنا اپنا ਐਕਸਪੀਰੀਅੰਸ ਕਿ تہانوں کنج دا فیل ہویا، ٹھیک اے۔ تے ہجے میں ویڈیو ایتھے ای مکاواں گی۔ تہاڈا کی کہنا، جو وی کہنا لازمی دسو کمنٹ سیکشن چ۔ ویڈیو نوں لائک، شیئر لازمی کرو۔ اپنا خیال رکھو، اپنے اس چینل دا وی۔ تہاڈے فیر توں ملاقات ہوئے گی۔ I will see you. Till then, take care. Bye bye.